ਹਾਂਜੀ ਮਿੱਤਰੋ, ਪੁਰਾਤਨ ਚੀਜ਼ਾਂ ਅੱਜ ਤੁਹਾਨੂੰ ਆਪਾਂ ਵਿਖਾਉਣੀਆਂ ਆਪਣੇ ਵਿਰਸੇ ਦੇ ਨਾਲ ਸੰਬੰਧਿਤ। ਆਹ ਚੀਜ਼ਾਂ ਦੇਖੋ ਤੁਸੀਂ ਜੋ ਦੇਖ ਰਹੇ ਹੋ, ਆਹ ਲਾਲਟਨ ਹੁੰਦੀ ਸੀ ਪੁਰਾਣੇ ਟਾਈਮ ਦੇ ਵਿੱਚ। ਇਹਦੇ ਤੋਂ ਚਾਨਣ ਕਰਨ ਦਾ ਕੰਮ ਲਿਆ ਜਾਂਦਾ ਸੀ, ਰੋਸ਼ਨੀ ਵਾਸਤੇ ਹੁੰਦੀ ਸੀ। ਇਹਦੇ ਵਿੱਚ ਤੇਲ ਮਿੱਟੀ ਦਾ ਪੈ ਕੇ ਤੇ ਉੱਪਰ ਲਾਈਟ ਜਗਾਈ ਜਾਂਦੀ ਸੀ ਤੇ ਕੱਚ ਦਾ ਗਲਾਸ ਦਿੱਤਾ ਸੀ ਤਾਂ ਕਿ ਦੀਵਾ ਬੁਝੇ ਨਾ, ਇਹਨੂੰ ਹਵਾ ਪੈ ਕੇ ਜਿਹੜੀ ਅੱਗ ਬੁਝੇ ਨਾ। ਇਹ ਚਾਨਣ ਦਾ ਸਾਧਨ ਹੁੰਦਾ ਸੀ ਜਦੋਂ ਪੁਰਾਣਾ ਟਾਈਮ ਸੀ, ਜਦੋਂ ਬਿਜਲੀ ਨਹੀਂ ਹੁੰਦੀ ਸੀ। ਬਾਅਦ 'ਚ ਇਲੈਕਟ੍ਰੋਨਿਕ ਟਾਰਚ ਆ ਗਈ, ਸੈੱਲਾਂ ਵਾਲੀਆਂ ਵੀ ਇੱਥੇ ਪਈਆਂ ਨੇ, ਆਹ ਦੇਖ ਲਓ। ਉਹ ਤੋਂ ਬਾਅਦ ਆਹ ਦੇਖ ਲਓ, ਬਿਜਲੀ ਵਾਲੀਆਂ ਵੀ ਇੱਥੇ ਸਰਚ ਲਾਈਟ ਜਿਹੀ ਪਈ ਆ ਇੱਕ। ਤੇ ਟੇਬਲ ਫੈਨ, ਪੱਖਾ, ਇਹ ਦੇਖੋ, ਇਹ ਮੇਜ਼ ਦੇ ਉੱਤੇ ਰੱਖ ਕੇ ਚੱਲਦਾ ਹੁੰਦਾ ਸੀ। ਤੇ ਬਾਈ ਜੀ ਹੁਣੀ ਕਹਿੰਦੇ ਕਿ ਇਹ ਅੱਜ ਵੀ ਕੰਮ ਕਰਦਾ, ਵਰਕਿੰਗ ਦੇ ਵਿੱਚ ਆ, ਇਹ ਅੱਜ ਵੀ ਚੱਲਦਾ। ਤੇ ਅੱਗੇ ਆਹ ਦੇਖੋ ਜੀ, VCR ਪਿਆ ਹੈ ਜੀ। VCR ਦੇ ਉੱਤੇ ਫਿਲਮਾਂ ਕਿਹਨਾਂ ਕਿਹਨਾਂ ਨੇ ਦੇਖੀਆਂ, ਕਮੈਂਟ ਕਰਕੇ ਦੱਸਿਓ। ਉਸ ਤੋਂ ਬਾਅਦ ਆਹ VCDਆਂ ਦਾ ਦੌਰ ਆ ਗਿਆ VCR ਤੋਂ ਬਾਅਦ। ਫਿਰ ਆਹ ਡੈਕ ਜਿਹੜੇ ਰੀਲਾਂ ਪਈਆਂ ਡੈਕ ਦੀਆਂ, ਡੈਕ ਵੀ ਹੈਗੇ ਨੇ ਰੀਲਾਂ ਵਾਲੇ। ਆਹ ਅਹੂਜਾ ਕੰਪਨੀ ਦਾ ਡੈਕ ਆ ਰੀਲਾਂ ਵਾਲਾ, ਦੇਖੋ ਉੱਪਰੋਂ ਕੈਸਟ ਪੈਂਦੀ ਹੁੰਦੀ ਸੀ। ਫਿਰ ਡੈਕ ਦੇ ਵਿੱਚ ਵੀ ਕਈ ਮਾਡਲ ਆਏ ਆ, ਉਹ ਹੌਲੀ ਹੌਲੀ ਡੈਕ ਦੇ ਵੀ ਮਾਡਲ ਚੇਂਜ ਹੁੰਦੇ ਗਏ। ਤੇ ਆਹ ਰੇਡੀਓ ਦੇਖੋ ਜੀ, ਬਹੁਤ ਪੁਰਾਤਨ ਹੈ, ਮੇਰੇ ਹਿਸਾਬ ਨਾਲ ਅੰਗਰੇਜ਼ਾਂ ਦੇ ਵੇਲੇ ਦਾ ਰੇਡੀਓ ਹੋਊਗਾ, ਕਿਉਂਕਿ ਅੱਜ ਦੀ LED ਜਿੱਦਾਂ ਦਾ, LCD ਜਿੱਦਾਂ ਇਹ ਰੇਡੀਓ ਆ। ਤੇ ਬਟਨ ਇਹਦੇ ਬਹੁਤ ਰੈਲੇ ਨੇ, ਐਨ ਆਪੇ ਰਿੜ੍ਹਦੇ ਜਾਂਦੇ ਨੇ, ਮਾੜਾ ਜਿਹਾ ਹੱਥ ਲਾ ਕੇ ਛੱਡੋ। ਇਹ ਰੇਡੀਓ ਬਹੁਤ ਪੁਰਾਤਨ ਆ ਤੇ ਦੱਸਿਓ ਕਮੈਂਟ ਕਰਕੇ, ਰੇਡੀਓ ਦੇ ਵਿੱਚ ਵੀ ਬਹੁਤ ਮਾਡਲ ਨੇ। ਆ ਟੇਪ ਰਿਕਾਰਡਾਂ ਆ ਗਈਆਂ, ਫਿਰ ਉਸ ਤੋਂ ਬਾਅਦ ਟੇਪਾਂ ਵੀ ਇਹਨੂੰ ਕਹਿੰਦੇ ਰਹੇ, ਟੇਪਾਂ ਦਾ ਜ਼ਮਾਨਾ ਆਇਆ। ਫਿਰ ਇਹਦੇ 'ਚ ਵੀ ਰੀਲ ਪੈਂਦੀ ਹੁੰਦੀ ਸੀ, ਰੀਲ ਫੀਤੇ ਵਾਲੀ। ਉਸ ਤੋਂ ਬਾਅਦ ਡੈਕ, ਆਹ ਵੀ ਡੈਕ ਹੀ ਪਿਆ ਹੋਇਆ ਬਾਈ ਹੁਣਾਂ ਕੋਲੇ। ਤੇ ਡੈਕ ਤੋਂ ਬਾਅਦ ਆ ਰੇਡੀਓ ਦੇ ਵੀ ਹੋਰ ਮਾਡਲ ਬਾਈ ਹੁਣਾਂ ਕੋਲੇ ਮੌਜੂਦ ਆ, ਪਏ ਹੋਏ ਨੇ। ਤੇ ਹੋਰ ਚੀਜ਼ਾਂ ਤੁਹਾਨੂੰ ਬਹੁਤ ਦਿਖਾਉਣੇ ਆ। ਦੇਖੋ ਡੈਕ, ਫਿਲਿਪਸ ਕੰਪਨੀ ਦਾ ਡੈਕ ਆ, ਬੜਾ ਸ਼ਾਨਦਾਰ ਆ। ਬਟਨ ਬੁਟਨ ਜੇ ਆ ਅੱਜ ਵੀ ਇਹਦੇ ਹੁਣ ਵੀ ਕੰਮ ਕਰਦੇ ਆ। ਤੇ ਡੈਕ ਦੇ ਵਿੱਚ ਤਾਂ ਮਾਡਲ ਫਿਰ ਬਹੁਤ ਜ਼ਿਆਦਾ ਆਏ, ਕਈ ਆਏ ਆ। ਆਹ ਜਿਹੜਾ ਆਹ ਮਾਡਲ ਸੀਗਾ, ਇਹ ਤਾਂ ਜਿਹੜੇ 1991, 92, 93 ਵਾਲੇ ਜਿਹੜੇ ਬੋਰਨ ਆ, ਜਿਨ੍ਹਾਂ ਦਾ ਜਨਮ 1992, 93 ਦਾ, ਉਹ ਉਹਨਾਂ ਨੇ ਇਹ ਦੌਰ ਜਿਹੜਾ ਉਹ ਦੇਖਿਆ ਹੋਊਗਾ ਜਾਂਦਾ ਜਾਂਦਾ। ਸਾਡੇ ਘਰੇ ਵੀ ਡੈਕ ਹੁੰਦਾ ਸੀ ਇਹ ਰੀਲਾਂ ਵਾਲਾ। ਤੇ ਆਹ ਟੀਵੀ ਜਿਹੜਾ ਇਹ ਸਾਡੇ ਤੋਂ ਮੇਰੇ ਖਿਆਲ ਪਹਿਲਾਂ ਥੋੜ੍ਹਾ ਚਿਰ ਖਤਮ ਹੋ ਗਿਆ ਹੋਊਗਾ। ਇਹ ਸ਼ਟਰ ਜਿਹੇ ਵਾਲਾ ਟੀਵੀ ਹੁੰਦਾ ਸੀ, ਆਹ ਬਲੈਕ ਐਂਡ ਵਾਈਟ ਟੀਵੀ ਆ, ਇਹ ਲੱਕੜ ਦੀ ਬਾਡੀ ਹੁੰਦੀ ਸੀ। ਤੇ ਉਸ ਤੋਂ ਅੱਗੇ ਆ ਦੇਖੋ ਤੁਸੀਂ ਪ੍ਰੈਸਾਂ, ਕੋਲੇ ਵਾਲੀਆਂ ਪ੍ਰੈਸਾਂ ਪਈਆਂ ਨੇ, ਕੋਲੇ ਪੈ ਕੇ ਇਹਦੇ 'ਚ ਗਰਮ ਹੁੰਦੇ ਸੀ, ਕੱਪੜੇ ਪ੍ਰੈਸ ਕਰੀਦੇ ਸੀ। ਤੇ ਆਹ ਸੇਮੀਆਂ ਜੀ, ਮੰਜੇ ਤੇ ਲਾ ਕੇ ਸੇਮੀਆਂ, ਸੇਮੀਆਂ ਵੱਟਣ ਵਾਲੀ ਘੋੜੀ। ਤੇ ਪੰਪ, ਆਹ ਪੰਪ ਜਿਹੜੇ ਪਹਿਲੇ ਬਹੁਤ ਭਾਰੇ ਹੁੰਦੇ ਸੀ, ਇਹ ਤਕੜੇ ਜਰਵਾਣੇ ਬੰਦੇ ਹੀ ਇਹਦਾ ਪੰਪ ਮਾਰ ਕੇ ਹਵਾ ਭਰ ਸਕਦੇ ਸੀ। ਹੁਣ ਵਾਲੇ ਚਾਈਨਾ ਵਾਲੇ ਪੰਪ ਤਾਂ ਬਹੁਤ ਰੈਲੇ ਚੱਲਦੇ ਨੇ, ਜਵਾਕ ਵੀ ਹਵਾ ਭਰ ਲੈਂਦੇ ਆਸਾਨੀ ਨਾਲ। ਤੇ ਵਰਮੀ ਆ, ਜਿਹੜੇ ਤਰਖਾਣਾ ਕੰਮ ਕਰਦੇ ਉਹਨਾਂ ਨੂੰ ਪਤਾ ਜੀ, ਆਹ ਵਰਮੀ ਆ। ਤੇ ਇੱਥੇ ਆਹ ਜਿਹੜਾ ਖੱਡੇ, ਦਰੀਆਂ ਬੁਣਦੀਆਂ ਹੁੰਦੀਆਂ ਸੀ ਬੀਬੀਆਂ ਖੱਡੇ ਦੇ ਉੱਤੇ, ਤੇ ਉਹ ਦਰੀਆਂ ਨੂੰ ਠੋਕਣ ਵਾਸਤੇ ਆ ਜਿਹੜੀਆਂ ਲੀਰਾਂ ਉਹ ਇੱਥੇ ਪਏ ਹੋਏ ਨੇ ਪੰਜੇ ਜਿਹੇ।
ਤੇ ਇਹ ਮੋਗੇ ਮਿੱਤਰੋ ਵਿਰਾਸਤੀ ਮੇਲਾ ਲੱਗਿਆ ਸੀ 4 ਦਿਨ ਦਾ ITI ਦੇ ਵਿੱਚ। ਉਹ ITI ਦੇ ਵਿੱਚ ਫਿਰ ਉੱਥੇ ਅਸੀਂ ਗਏ ਸੀ ਮੇਲਾ ਵੇਖਣ ਤੇ ਉੱਥੇ ਪੁਰਾਣੀਆਂ ਚੀਜ਼ਾਂ ਦੀ ਐਗਜੀਬਿਸ਼ਨ ਲੱਗੀ ਸੀ ਮੋਗੇ। ਉਦੋਂ ਫਿਰ ਵੀਡੀਓ ਬਣਾਉਣ ਦਾ ਮੌਕਾ ਮਿਲਿਆ। ਤੇ ਆਹ ਦੇਖ ਲਓ ਜਿੰਦਰੇ, ਬਹੁਤ ਪੁਰਾਣੇ ਜਿੰਦਰੇ ਇਹ ਪਏ ਹੋਏ ਨੇ। ਤੇ ਆਹ ਵੱਟੇ ਆ ਗਏ ਤੱਕੜੀ ਵਾਲੇ, ਜਦੋਂ ਤੱਕੜੀ ਦੇ ਨਾਲ ਸੌਦਾ ਤੋਲਿਆ ਜਾਂਦਾ ਸੀ ਸਮਾਨ, ਹੁਣ ਤਾਂ ਕੰਪਿਊਟਰਾਈਜ਼ਡ ਕੰਡੇ ਆ ਗਏ। ਤੇ ਆਹ ਜਿਹੜੀਆਂ ਹੱਥ ਘੜੀਆਂ ਜਿਹੀਆਂ ਤੁਸੀਂ ਦੇਖਦੇ ਹੋ, ਇਹ ਊਠਾਂ ਦੇ ਪਾਉਣ ਵਾਲੇ ਨਾ, ਊਠਾਂ ਦੇ ਜਿੰਦਰੇ ਆ ਇਹ। ਤੇ ਆਹ ਸੁੱਚਾਂ ਪੁਰਾਣੀਆਂ ਦੇਖੀਆਂ, ਆਹ ਪੱਖੇ, ਪੱਖਾ ਘੱਟ ਵੱਧ ਕਰਨ ਵਾਲੇ ਰੈਗੂਲੇਟਰ, ਹੁਣ ਤਾਂ ਨਿੱਕੇ ਨਿੱਕੇ ਸੁੱਚ ਦੇ ਨਾਲ ਹੀ ਫਿੱਟ ਹੋ ਜਾਂਦੇ, ਪਹਿਲਾਂ ਇਹ ਵੱਡੇ ਵੱਡੇ ਹੁੰਦੇ ਸੀ। ਤੇ ਆਹ ਟੈਲੀਫੋਨ ਪੁਰਾਣੇ ਜ਼ਮਾਨੇ ਦਾ, ਇਹ ਫਿਲਮਾਂ ਫੁਲਮਾਂ 'ਚ ਦੇਖਿਆ ਤੇ ਵੈਸੇ ਬਹੁਤ ਘੱਟ ਨਵੀਂ ਪੀੜ੍ਹੀ ਨੂੰ ਇਸ ਬਾਰੇ ਪਤਾ। ਘੁਮਾ ਘੁਮਾ ਕੇ ਇੱਦਾਂ ਇਹਦੇ ਨੰਬਰ ਡਾਇਲ ਹੁੰਦਾ ਸੀ। ਉਸ ਤੋਂ ਬਾਅਦ ਇਹ ਟੈਲੀਫੋਨ 'ਚ ਵੀ ਮਾਡਲ ਰਿਸੀਵਰ ਚੇਂਜ ਹੋ ਗਿਆ। ਆਹ ਜਿਹੜਾ ਇਹ ਸਾਡੇ ਘਰੇ ਵੀ ਟੈਲੀਫੋਨ ਲੱਗਿਆ ਹੁੰਦਾ ਸੀ, ਮੈਨੂੰ ਚੇਤਾ ਵਾ। ਤੇ ਆਹ ਦਾਤ ਸਾਗ ਕੱਟਣ ਵਾਸਤੇ। ਤੇ ਉਸ ਤੋਂ ਬਾਅਦ ਆਹ ਭਾਂਡੇ ਤੁਸੀਂ ਦੇਖ ਸਕਦੇ ਹੋ, ਕੱਦੂ ਕਸ਼ ਜਿਹਨੂੰ ਬਿੱਲੂ ਕਸ਼ ਕਹਿੰਦੇ ਆਪਾਂ, ਕ੍ਰਸ਼ ਕਰਨ ਵਾਸਤੇ ਚੀਜ਼ਾਂ ਨੂੰ। ਤੇ ਆਹ ਪਿੱਤਲ ਦੇ ਭਾਂਡੇ ਪਏ ਨੇ, ਤਾਂਬੇ ਦੇ ਤੇ ਕੈਂਹ ਦੇ ਭਾਂਡੇ ਵਿੱਚੇ ਸਾਰੇ ਪਏ ਨੇ। ਬਾਈ ਹੋਣਾਂ ਨੇ ਬਹੁਤ ਪੁਰਾਣੀਆਂ ਚੀਜ਼ਾਂ ਸਾਂਭ ਸਾਂਭ ਕੇ ਰੱਖੀਆਂ ਹੋਈਆਂ ਨੇ ਯਾਰ। ਇਹ ਚੀਜ਼ਾਂ ਆਪਣੇ ਪੰਜਾਬੀ ਵਿਰਸੇ ਦਾ ਹਿੱਸਾ ਹੁੰਦੀਆਂ ਸੀ ਕਿਸੇ ਵੇਲੇ, ਹੁਣ ਤਾਂ ਇੱਦਾਂ ਵੀਡੀਓ ਦੇ ਵਿੱਚ ਹੀ ਰਹਿ ਗਈਆਂ, ਕਿਉਂਕਿ ਘਰਾਂ 'ਚੋਂ ਇਹ ਚੀਜ਼ਾਂ ਅਲੋਪ ਹੋ ਗਈਆਂ। ਸਮੇਂ-ਸਮੇਂ ਦੇ ਨਾਲ ਤਬਦੀਲੀਆਂ ਆਉਂਦੀਆਂ ਗਈਆਂ ਤੇ ਇਹ ਘੱਟੋ ਘੱਟ ਕੋਈ ਇੱਕ ਦੋ ਜਾਂ 500 ਚੀਜ਼ਾਂ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਚੀਜ਼ਾਂ ਜਿਹੜੀਆਂ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚੋਂ ਅਲੋਪ ਹੋ ਗਈਆਂ, ਕਿਉਂਕਿ ਡਿਜੀਟਲ ਯੁੱਗ ਆ ਗਿਆ, ਜ਼ਮਾਨਾ ਬਹੁਤ ਜ਼ਿਆਦਾ ਐਡਵਾਂਸ ਹੋ ਗਿਆ ਤੇ ਇਹ ਚੀਜ਼ਾਂ ਸਭ ਜਿਹੜੀਆਂ ਖਤਮ ਹੋ ਗਈਆਂ। ਤੇ ਆਹ ਟਰੈਕਟਰ ਇੱਕ ਬਾਈ ਜੀ ਹੁਣਾਂ ਨੇ ਤਿਆਰ ਕੀਤਾ, ਜਿਨ੍ਹਾਂ ਨੇ ਇੱਥੇ ਐਗਜ਼ੀਬਿਸ਼ਨ ਲਾਈ ਆ। ਇਹ ਟਰੈਕਟਰ ਹਿੰਦੁਸਤਾਨ ਚੱਲਦਾ ਆ ਜੀ, ਇਹ ਟਰੈਕਟਰ ਚੱਲਦਾ ਆ। ਡੋਲੀ ਡਾਲੀ ਵਾਸਤੇ ਕਈ ਬਾਈ ਕਹਿੰਦੇ ਕਿ ਅੱਜ ਵੀ ਬੁੱਕ ਕਰਾ ਕੇ ਲੈ ਜਾਂਦੇ ਨੇ, ਇਹਦੇ ਤੇ ਡੋਲੀ ਲੈ ਕੇ ਆਉਂਦੇ ਨੇ, ਜਾਂ ਹੋਰ ਵੀ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਇਹ ਰੈਂਟ ਦੇ ਉੱਤੇ ਮੇਰੇ ਖਿਆਲ ਦਿੰਦੇ ਹੋਣਗੇ। ਤੇ ਹਿੰਦੁਸਤਾਨ ਟਰੈਕਟਰ ਇਹ ਚੱਲਦਾ ਵੀ, ਅਸੀਂ ਹੁਣੇ ਥੋੜ੍ਹੀ ਦੇਰ ਪਹਿਲਾਂ ਇਹਨੂੰ ਦੇਖਿਆ, ਚੱਲਦਾ ਪਿਆ ਸੀ, ਗੇੜੇ ਕੱਢਦਾ, ਉੱਤੇ ਡੈਕ ਡੁੱਕ ਇਹਦੇ ਚੰਗਾ ਲੱਗਾ। ਅੱਗੇ ਮਿੱਤਰੋ ਦੇਖ ਲਓ ਜੀ, ਚਾਟੀ ਪਈ ਆ ਤੇ ਮਧਾਣੀਆਂ ਪਈਆਂ ਨੇ। ਬੀਬੀਆਂ ਨੂੰ ਇਹ ਚੀਜ਼ ਦਾ ਪਤਾ, ਪੁਰਾਣੀਆਂ ਨੂੰ। ਇਹ ਦਹੀਂ ਇਹਦੇ ਵਿੱਚ, ਚਾਟੀ ਦੇ ਵਿੱਚ ਸਵੇਰੇ ਸਵੇਰੇ ਦਹੀਂ ਪਾ ਕੇ ਤੇ ਬੀਬੀਆਂ ਰਿੜਕ ਰਿੜਕ ਕੇ ਮੱਖਣ ਕੱਢਦੀਆਂ ਸੀ, ਲੱਸੀ ਬਣਦੀ ਸੀ ਤੇ ਬੜਾ ਵਧੀਆ ਮਾਹੌਲ ਹੁੰਦਾ ਸੀ। ਚੱਕੀ ਆਹ ਦੇਖ ਲਓ, ਹੱਥ ਵਾਲੀ ਚੱਕੀ ਆ ਜਿਹੜੀ, ਇਹਨੂੰ ਹੱਥ ਨਾਲ ਘੁਮਾ ਘੁਮਾ ਕੇ ਆ ਪੱਥਰ ਜਿਹਿਆਂ ਨੂੰ ਵਿੱਚ ਦਾਣਾ ਪਾਈ ਜਾਣਾ ਤੇ ਥੱਲਿਓਂ ਦੀ ਆਟਾ ਜਿਹੜਾ ਨਿਕਲਦਾ। ਇਹ ਆਟਾ ਬਹੁਤ ਸਿਹਤ ਲਈ ਫਾਇਦੇਮੰਦ ਹੁੰਦਾ ਸੀ, ਕਿਉਂਕਿ ਠੰਡਾ ਆਟਾ ਬਣਦਾ ਸੀ ਬਾਈ ਹੁਣੀ ਕਹਿੰਦੇ। ਇਸ ਬਾਰੇ ਮਿੱਤਰੋ ਮੇਰੇ ਖਿਆਲ ਮੈਨੂੰ ਵੀ ਨਹੀਂ ਪਤਾ ਕੀ ਚੀਜ਼ ਆ, ਦੋ ਚੀਜ਼ਾਂ ਜਿਹੜੀਆਂ ਦਿਖਦੀਆਂ ਇਹ। ਜੇ ਕਿਸੇ ਵੀਰ ਨੂੰ ਪਤਾ ਤੇ ਕਮੈਂਟ ਕਰਕੇ ਦੱਸਿਓ। ਇਹਦਾ ਮੈਨੂੰ ਪਤਾ ਜੀ, ਚਰਖਾ। ਇਹ ਚਰਖਾ ਸਾਡੇ ਘਰ ਦੇ ਵਿੱਚ ਵੀ ਹੁੰਦਾ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ। ਮੈਨੂੰ ਮਾੜੀ ਮਾੜੀ ਸੰਭਾਲ ਆ, ਅਸੀਂ ਰੇੜ੍ਹੀ ਫਿਰਦੇ ਹੁੰਦੇ ਸੀ ਵਿਹੜੇ ਦੇ ਵਿੱਚ ਇਹਨੂੰ ਪੁੱਠਾ ਕਰਕੇ। ਤੇ ਸਾਡੀ ਦਾਦੀ ਜੀ ਦਾ ਚਰਖਾ ਹੁੰਦਾ ਸੀ ਸਾਡੇ ਘਰ ਦੇ ਵਿੱਚ। ਫਿਰ ਉਹੀ ਸਮੇਂ-ਸਮੇਂ ਦੇ ਹਿਸਾਬ ਨਾਲ ਚੀਜ਼ਾਂ ਅਲੋਪ ਹੁੰਦੀਆਂ ਗਈਆਂ, ਪੀੜ੍ਹੀਆਂ ਪਈਆਂ ਨੇ।
ਤੇ ਆਹ ਮੰਜਾ ਲੱਕੜ ਦਾ ਪਿਆ ਜੀ, ਵਾਣ ਵਾਲਾ ਮੰਜਾ, ਪਲੰਘ ਟਾਈਪ ਹੁੰਦਾ ਸੀ ਇਹ, ਸ਼ਾਨਦਾਰ ਮੰਜਾ ਜਿਹੜਾ ਆਏ ਗਏ ਵਾਸਤੇ ਹੁੰਦਾ ਸੀ। ਤੇ ਲੱਕੜ ਦੀਆਂ ਕੁਰਸੀਆਂ ਤੇ ਆਹੋ ਟੈਲੀਫੋਨ ਤਾਂ ਦੇਖਿਆ, ਕੁਰਸੀਆਂ ਦਾ ਵੀ ਟਾਈਮ ਜਿਹੜਾ ਸਾਡੇ ਘਰ ਵਿੱਚ ਵੀ ਇਹਦੇ ਨਾਲ ਦੀਆਂ ਕੁਰਸੀਆਂ ਹੁੰਦੀਆਂ ਸੀ, ਬੈਂਤ ਦੇ ਨਾਲ ਉਣੀਆਂ ਜਾਂਦੀਆਂ ਸੀ। ਤੇ 90-91 ਵਾਲੇ ਜਿਹੜੇ ਬੌਰਨ ਆ, ਉਹਨਾਂ ਨੂੰ ਪਤਾ ਇਹ ਚੀਜ਼ਾਂ, ਸ਼ਾਇਦ ਤੁਹਾਡੇ ਘਰ ਵਿੱਚ ਵੀ ਹੋਣ। ਬਾਕੀ ਆ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ ਬਹੁਤ ਬਾਈ ਜੀ ਹੋਣਾਂ ਕੋਲੇ ਖਜ਼ਾਨਾ ਬੜਾ ਪੁਰਾਣਾ ਪਿਆ। ਆਹ ਲੈਟਰ ਬਾਕਸ ਤੁਸੀਂ ਦੇਖ ਸਕਦੇ ਹੋ, ਅੱਜ ਕੱਲ੍ਹ ਤਾਂ ਈਮੇਲ ਦਾ ਯੁੱਗ ਆ ਗਿਆ ਜਾਂ WhatsApp ਤੇ ਮੈਸੇਜ ਜਾਂਦੇ ਨੇ। ਇਹ ਡਾਕਖਾਨੇ ਦੇ ਬਾਹਰ ਲੱਗਿਆ ਹੁੰਦਾ ਸੀ, ਇਹਦੇ ਵਿੱਚ ਚਿੱਠੀਆਂ ਪੈਂਦੀਆਂ ਹੁੰਦੀਆਂ ਸੀ। ਚਿੱਠੀਆਂ ਫਿਰ ਪਾਈ ਜਾਣੀਆਂ ਤੇ ਅਗਲੇ ਦਿਨ ਡਾਕੀਏ ਨੇ ਆ ਕੇ ਕੱਢ ਕੇ ਲੈ ਜਾਣੀਆਂ ਤੇ ਆਪਣੀ ਜਗ੍ਹਾ ਤੇ ਪਹੁੰਚਾ ਦਿੰਦੇ ਸੀ। ਇਹ ਪੋਸਟ ਮਤਲਬ ਹੈ ਸੀਗਾ ਇਹ ਲੈਟਰ ਬਾਕਸ। ਤੇ ਆਹ ਕੁੱਤਾ ਨਲਕਾ ਮਿੱਤਰੋ, ਜਦੋਂ ਧਰਤੀ ਤੇ ਪਾਣੀ ਮੇਰੇ ਖਿਆਲ 10-15 ਫੁੱਟ ਤੇ ਮਿਲ ਜਾਂਦਾ ਸੀ ਆਪਾਂ ਨੂੰ, ਤਾਂ ਉਦੋਂ ਆਹ ਕੁੱਤੇ ਨਲਕੇ ਹੁੰਦੇ ਸੀ। ਵੈਸੇ ਸਾਡੀ ਸੰਭਾਲਾ ਤੋਂ ਪਹਿਲੇ ਦੇ ਆ, ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਗੱਲਾਂ ਆਪਾਂ ਵੀ ਆਹ ਕੁੱਤਾ ਨਲਕਾ ਜਿਹੜਾ ਇਹ ਪਾਣੀ ਕੱਢਦਾ ਹੁੰਦਾ ਸੀ, ਅੱਗੋਂ ਇਹਦਾ ਬਹੁਤ ਚੌੜਾ ਜਿਹਾ ਮੂੰਹ ਹੁੰਦਾ ਸੀ ਤੇ ਬੜਾ ਸ਼ਰਬਤ ਵਰਗਾ ਮਿੱਠਾ ਪਾਣੀ ਹੁੰਦਾ ਸੀ। ਹੁਣ ਤਾਂ ਗੱਲਾਂ ਬਹੁਤ ਬਦਲ ਗਈਆਂ, ਜ਼ਹਿਰੀਲਾ ਪਾਣੀ ਹੋ ਗਿਆ, ਸਾਰਾ ਕੁਛ ਹੀ ਜ਼ਹਿਰੀਲੀਆਂ ਹੋ ਗਈਆਂ ਚੀਜ਼ਾਂ। ਆਹ ਖੇਤੀਬਾੜੀ ਦੇ ਸੰਦ ਆ, ਜੇ ਕਿਸੇ ਨੂੰ ਪਤਾ ਤੇ ਕਮੈਂਟ ਕਰਕੇ ਦੱਸਿਓ। ਵੈਸੇ ਇਹਨਾਂ ਬਾਰੇ ਤਰੰਗਲੀ ਦਾ ਮੈਨੂੰ ਪਤਾ, ਬਾਕੀ ਚੀਜ਼ਾਂ ਦਾ ਆਪਾਂ ਨੂੰ ਨਹੀਂ ਪਤਾ। ਤੇ ਆਹ ਨਲਕਾ ਉਸ ਤੋਂ ਬਾਅਦ, ਕੁੱਤੇ ਨਲਕੇ ਤੋਂ ਬਾਅਦ ਜਿਹੜਾ ਨਲਕਾ ਆਹ ਚੱਲ ਪਿਆ ਸੀ, ਇਹ ਸਾਡੇ ਘਰ ਵਿੱਚ ਵੀ ਲੱਗਾ ਹੁੰਦਾ ਸੀ। ਇਹਦਾ ਮੈਨੂੰ ਪਤਾ ਬਹੁਤ, ਗੇੜ ਗੇੜ ਕੇ ਪਾਣੀ ਇਹਦਾ ਵੀ ਖੈਰ ਸਮੇਂ ਦੇ ਹਿਸਾਬ ਨਾਲ ਮਿੱਠਾ ਸੀ। ਤੇ ਪਰ ਟਾਈਮ ਟਾਈਮ ਦੇ ਹਿਸਾਬ ਨਾਲ ਚੀਜ਼ਾਂ ਮਿੱਤਰੋ ਬਦਲਦੀਆਂ ਗਈਆਂ ਤੇ ਪੰਜਾਬੀ ਜਿਹੜਾ ਵਿਰਸਾ ਅਲੋਪ ਹੁੰਦਾ ਗਿਆ। ਤੇ ਬਾਈ ਜੀ ਹੋਣਾਂ ਨਾਲ ਬਹੁਤ ਯਾਰ ਵੱਡਾ ਉਪਰਾਲਾ ਹੈ ਕਿ ਇੰਨਾ ਕੁਛ ਸਾਂਭ ਕੇ, ਆਹ ਤਰੰਗਲੀ ਪਈ ਆ, ਕਿਉਂਕਿ ਇੰਨਾ ਕੁਛ ਸਾਂਭੀ ਬੈਠੇ ਨੇ ਬਾਈ ਜੀ ਹੁਣੀ, ਤਾਂ ਬਹੁਤ ਵਧੀਆ ਗੱਲ ਆ ਯਾਰ ਇੱਕ ਇਹਨਾਂ ਵਾਸਤੇ। ਤੇ ਇੱਦਾਂ ਐਗਜੀਬਿਸ਼ਨ ਲਾਉਂਦੇ ਨੇ ਬਾਈ ਜੀ ਹੁਣੀ, ਤੇ ਸਾਨੂੰ ਬਹੁਤ ਵਧੀਆ ਇੱਥੇ ਆ ਕੇ ਲੱਗਾ ਮਹਿਸੂਸ। ਬੜੀਆਂ ਪੁਰਾਣੀਆਂ ਚੀਜ਼ਾਂ ਪਈਆਂ ਨੇ ਇੱਥੇ, ਮੈਂ ਕਹਿੰਦਾ ਸਾਡੇ ਪਿਓ ਦਾਦੇ ਦੇ ਵੇਲੇ ਦੀਆਂ ਚੀਜ਼ਾਂ ਨੇ, 90-91 ਦੇ ਜਿਹੜੇ ਬੌਰਨ ਆ ਨਾ ਆਪਾਂ, ਉਹਨਾਂ ਦੇ ਬਾਪ ਦਾਦੇ ਦੇ ਵੇਲੇ ਦੀਆਂ ਚੀਜ਼ਾਂ ਇੱਥੇ ਪੁਰਾਤਨ ਵਿਰਸੇ ਦੇ ਨਾਲ ਸੰਬੰਧਿਤ ਪਈਆਂ ਨੇ, ਜਿਹੜੀ ਖੇਤੀਬਾੜੀ ਦੇ ਵਿੱਚ ਕੰਮ ਆਉਂਦੀ ਹੁੰਦੀ ਸੀ। ਆਹ ਮੈਨੂੰ ਪਤਾ ਜਿੰਦਰਾ ਲੱਗਦਾ ਮੇਰੇ ਖਿਆਲ ਆ, ਵੱਟਾਂ ਪਾਉਣ ਵਾਲਾ ਜਿੰਦਰਾ ਇਹ ਹੁੰਦਾ। ਤੇ ਇਹ ਕੋਈ ਇਹ ਵੀ ਖੇਤੀ ਦੇ ਨਾਲ ਸੰਬੰਧਿਤ ਹੱਲ, ਪੰਜਾਲੀਆਂ ਪੰਜੂਲੀਆਂ ਜਾਂ ਕੋਈ ਇਹੋ ਜਿਹੀ ਮੁੰਨੀ ਆ ਮੇਰੇ ਖਿਆਲ ਦੇ ਵਿੱਚ ਇਹ। ਤੇ ਬਾਕੀ ਬਹੁਤਾ ਜ਼ਿਆਦਾ ਨਹੀਂ, ਕਿਉਂਕਿ ਸਾਡੀ ਸੰਭਾਲਾ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ। ਤੇ ਦੋਸਤੋ, ਕਿਵੇਂ ਦੀ ਵੀਡੀਓ ਤੁਹਾਨੂੰ ਅੱਜ ਲੱਗੀ, ਜਰੂਰ ਦੱਸਿਓ ਕਮੈਂਟ ਕਰਕੇ।